ਸਰਦਾਰ charanjit singh channi ਹੁਣੀ, ਜੋ ਕਿ ਮੈਂਬਰ ਆਫ Parliament ਹੈਗੇ ਨੇ ਜਲੰਧਰ ਤੋਂ, ਉਹਨਾਂ ਦੇ ਵੱਲੋਂ ਜਿਹੜਾ ਹੈ ਸੰਸਦ ਦੇ ਵਿੱਚ ਸਿੱਖਾਂ ਨੂੰ ਜਿਹੜਾ ਹੈ ਇੱਕ ਵੱਖਰੀ ਕੌਮ ਦਾ ਜਿਹੜਾ ਦਰਜਾ ਦੇਣ ਦਾ ਮੁੱਦਾ ਚੁੱਕਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ 2000 ਦੇ ਲਾਗੇ ਜਿਹੜਾ ਇੱਕ ਕਮਿਸ਼ਨ ਬਣਿਆ ਸੀ, ਜਿਸ ਦੇ ਵਿੱਚ ਐਕਸ ਜਿਹੜੇ ਸੀਗੇ ਜਸਟਿਸ ਹੈਗੇ ਸੀ ਤੇ ਉਹਨਾਂ ਦੇ ਵੱਲੋਂ ਸਿਫਾਰਸ਼ਾਂ ਕੀਤੀਆਂ ਗਈਆਂ ਸੀ ਕਿ ਸਿੱਖਾਂ ਨੂੰ, ਬੋਧੀਆਂ ਨੂੰ ਤੇ ਜੈਨੀਆਂ ਨੂੰ ਜਿਹੜਾ ਹੈ ਕਲੱਬ ਕੀਤਾ ਗਿਆ ਹੈ ਕਿਤੇ ਨਾ ਕਿਤੇ ਹਿੰਦੂ ਧਰਮ ਦੇ ਵਿੱਚ ਧਾਰਾ 25-20 ਦੇ ਵਿੱਚ, ਉਹਨਾਂ ਨੂੰ ਜਿਹੜਾ ਹੈ ਵੱਖ ਕਰ ਦਿੱਤਾ ਜਾਵੇ, ਉਹਨਾਂ ਨੂੰ ਉਹਨਾਂ ਦੀ ਵੱਖਰੀ ਜਿਹੜੀ ਕੌਮੀ ਪਛਾਣ ਜਿਹੜੀ ਹੈ ਉਹ ਦੇ ਦਿੱਤੀ ਜਾਵੇ।
ਉਹ Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਗੁੱਸਾ ਸਹਿ ਕੇ ਵੀ ਪਹਿਲਾਂ ਉਹਨਾਂ ਨੇ ਭਾਈ amritpal singh ਦੇ ਹੱਕ ਵਿੱਚ ਡਟ ਕੇ ਸਟੈਂਡ ਲਿਆ Parliament ਵਿੱਚ।
ਹੂੰ
1984 ਦੇ ਘਟਨਾਕ੍ਰਮ ਤੋਂ ਬਾਅਦ ਪਿਛਲੇ 40 ਸਾਲਾਂ ਤੋਂ ਭਾਰਤ ਸਰਕਾਰ ਦਾ ਹਰ ਮਹਿਕਮਾ, ਹਰ ਪੋਲੀਟੀਸ਼ੀਅਨ ਤੇ ਹਰ ਪਾਰਟੀ ਆ ਜਿਹੜੀ ਇਹ ਯਤਨ ਕਰ ਰਹੀ ਆ ਵੀ ਸਿੱਖਾਂ ਨੂੰ ਡੀਨੈਸ਼ਨਲਾਈਜ਼ ਕਰਿਆ ਜਾਵੇ, ਸਿੱਖਾਂ ਨੂੰ ਇੱਕ ਕੌਮ ਦੇ ਤੌਰ ਤੇ ਮਾਨਤਾ ਨਾ ਦਿੱਤੀ ਜਾਵੇ।
ਹੂੰ
ਸੋ ਜੇ ਉਹਨਾਂ ਵਿੱਚ ਇੱਕ ਕੌਮ ਦੇ ਵਿਲੱਖਣ ਕੌਮ ਦੇ ਤੌਰ ਤੇ ਮਾਨਤਾ ਦਾ ਜਜ਼ਬਾ ਪੈਦਾ ਹੋ ਗਿਆ ਤਾਂ ਉਹ ਸਾਡੇ ਲਈ ਸੰਕਟ ਖੜੇ ਕਰ ਸਕਦਾ।
ਹੂੰ
ਜਿਹੜਾ ਨੈਸ਼ਨਲਿਜ਼ਮ ਆ ਉਹ ਕਿਸੇ ਨੇਸ਼ਨ ਦੀ ਆਪਣਾ ਮੁਲਕ ਸਿਰਜਣ ਦੀ ਸਿਆਸੀ ਸਰਗਰਮੀ ਹੈ।
ਜੀ ਜੀ
ਸੋ ਜਦੋਂ ਕੌਮ ਦੇ ਤੌਰ ਤੇ ਤੁਹਾਨੂੰ ਮਾਨਤਾ ਮਿਲ ਗਈ ਤਾਂ ਤੁਹਾਡਾ ਨੈਕਸਟ ਸਟੈਪ ਆ ਜਿਹੜਾ ਆਪਣਾ ਮੁਲਕ ਸਿਰਜਣ ਦੀ ਜਿਹੜੀ ਕਾਰਵਾਈ ਹੁੰਦੀ ਆ।
ਹੂੰ ਹੂੰ
ਸੋ charanjit singh channi ਨੇ ਸਿੱਖਾਂ ਨੂੰ ਇੱਕ ਕੌਮ ਦੇ ਤੌਰ ਤੇ ਮਾਨਤਾ ਦਿਵਾਉਣ ਦਾ ਜਿਹੜਾ ਮੁੱਦਾ ਉਠਾਇਆ, ਉਹ ਸਿੱਖਾਂ ਦੀ ਇੱਕ ਬਹੁਤ ਲੰਬੀ ਡਿਮਾਂਡ ਹੈਗੀ ਆ, ਧਰਮ ਯੁੱਧ ਮੋਰਚੇ ਦੀ ਵੀ ਡਿਮਾਂਡ ਹੈ ਕਰਿਆ।
ਹੂੰ
ਹਾਲਾਂਕਿ ਸਮੁੱਚੀ ਪ੍ਰੈਸ ਨੇ ਇਹ ਬਲੈਕ ਆਊਟ ਕਰਿਆ, ਸਿਰਫ ਪੰਜਾਬੀ ਦੇ ਦੋ ਅਖਬਾਰਾਂ ਵਿੱਚ ਇਹ ਖਬਰ ਲੱਗੀ ਹੈਗੀ ਆ, ਕਿਸੇ ਵੀ ਨੈਸ਼ਨਲ ਅਖਬਾਰ ਨੇ ਜਿਹੜੀ ਹੈਗੀ ਆ ਉਹ ਖਬਰ ਨਹੀਂ ਲਾਈ।
ਦੋ ਅਖਬਾਰਾਂ ਛਪੀਆਂ ਜੀ। ਹੂੰ
ਸੋ ਸਮੁੱਚਾ ਭਾਰਤੀ ਮੀਡੀਆ, ਸਮੁੱਚੇ ਪੋਲੀਟੀਸ਼ੀਅਨ, ਸਮੁੱਚੀ ਅਫਸਰਸ਼ਾਹੀ ਤੇ ਸਮੁੱਚੀ ਜਿਹੜੇ ਅਫਸਰਸ਼ਾਹੀ ਦੇ ਮੀਡੀਆ ਦੇ ਬੰਦਰ ਨੇ, ਉਹ ਸਿੱਖਾਂ ਨੂੰ ਇੱਕ ਕੌਮ ਦੇ ਤੌਰ ਤੇ ਰੈਕਗਨਾਈਜ਼ ਨਹੀਂ ਕਰਨਾ ਚਾਹੁੰਦੇ।
ਹੂੰ
ਹੁਣ ਵਿਦੇਸ਼ਾਂ ਵਿੱਚ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਜ਼ ਨੇ ਆ ਪਿਛਲੇ 2 ਸਾਲਾਂ ਤੋਂ ਸਿੱਖਾਂ ਲਈ ਨੇਸ਼ਨ ਸ਼ਬਦ ਲਿਖਣਾ ਆਰੰਭ ਕਰ ਦਿੱਤਾ।
ਜੀ ਜੀ ਜੀ। ਸਰਦਾਰ charanjit singh channi ਹੁਣੀ, ਜੋ ਕਿ ਮੈਂਬਰ ਆਫ Parliament ਹੈਗੇ ਨੇ ਜਲੰਧਰ ਤੋਂ, ਉਹਨਾਂ ਦੇ ਵੱਲੋਂ ਜਿਹੜਾ ਹੈ ਸੰਸਦ ਦੇ ਵਿੱਚ ਸਿੱਖਾਂ ਨੂੰ ਜਿਹੜਾ ਹੈ ਇੱਕ ਵੱਖਰੀ ਕੌਮ ਦਾ ਜਿਹੜਾ ਦਰਜਾ ਦੇਣ ਦਾ ਮੁੱਦਾ ਚੁੱਕਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ 2000 ਦੇ ਲਾਗੇ ਜਿਹੜਾ ਇੱਕ ਕਮਿਸ਼ਨ ਬਣਿਆ ਸੀ, ਜਿਸ ਦੇ ਵਿੱਚ ਐਕਸ ਜਿਹੜੇ ਸੀਗੇ ਜਸਟਿਸ ਹੈਗੇ ਸੀ ਤੇ ਉਹਨਾਂ ਦੇ ਵੱਲੋਂ ਸਿਫਾਰਸ਼ਾਂ ਕੀਤੀਆਂ ਗਈਆਂ ਸੀ ਕਿ ਸਿੱਖਾਂ ਨੂੰ, ਬੋਧੀਆਂ ਨੂੰ ਤੇ ਜੈਨੀਆਂ ਨੂੰ ਜਿਹੜਾ ਹੈ ਕਲੱਬ ਕੀਤਾ ਗਿਆ ਹੈ ਕਿਤੇ ਨਾ ਕਿਤੇ ਹਿੰਦੂ ਧਰਮ ਦੇ ਵਿੱਚ ਧਾਰਾ 25-20 ਦੇ ਵਿੱਚ, ਉਹਨਾਂ ਨੂੰ ਜਿਹੜਾ ਹੈ ਵੱਖ ਕਰ ਦਿੱਤਾ ਜਾਵੇ, ਉਹਨਾਂ ਨੂੰ ਉਹਨਾਂ ਦੀ ਵੱਖਰੀ ਜਿਹੜੀ ਕੌਮੀ ਪਛਾਣ ਜਿਹੜੀ ਹੈ ਉਹ ਦੇ ਦਿੱਤੀ ਜਾਵੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ charanjit singh channi ਪਹਿਲਾਂ ਭਾਈ amritpal singh ਹੋਣਾ ਦੇ ਹੱਕ ਦੇ ਵਿੱਚ ਜੁਲਾਈ ਦੇ ਵਿੱਚ ਬੋਲਦੇ ਹੈਗੇ ਨੇ ਤੇ ਹੁਣ ਜਿਹੜਾ ਹੈਗਾ ਇਹ ਵਾਲੇ ਮੁੱਦੇ ਨੂੰ ਉਭਾਰਨਾ, ਕਿਵੇਂ ਦੇਖਦੇ ਹੋ?
ਹਾਂਜੀ, ਇਹ ਬਹੁਤ ਇੱਕ ਸਵਾਗਤਯੋਗ ਉਹਨਾਂ ਦਾ ਫੈਸਲਾ ਹੈ। ਉਹ Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਗੁੱਸਾ ਸਹਿ ਕੇ ਵੀ ਪਹਿਲਾਂ ਉਹਨਾਂ ਨੇ ਭਾਈ amritpal singh ਦੇ ਹੱਕ ਵਿੱਚ ਡਟ ਕੇ ਸਟੈਂਡ ਲਿਆ Parliament ਵਿੱਚ ਵੀ ਸਾਡਾ ਇੱਕ ਚੁਣਿਆ ਹੋਇਆ ਮੈਂਬਰ ਆਫ Parliament ਤੁਸੀਂ ਜੇਲ੍ਹ ਵਿੱਚ ਡੱਕਿਆ ਹੋਇਆ, ਇਹ ਇੱਕ ਅਣਐਲਾਨੀ ਐਮਰਜੈਂਸੀ ਹੈ।
ਹੂੰ
ਉਹ ਤੋਂ ਬਾਅਦ ਤੁਸੀਂ ਦੇਖੋ ਸਮੁੱਚੀ Congress ਦੀ ਲੀਡਰਸ਼ਿਪ ਨੇ ਆਪਣੇ ਆਪ ਨੂੰ ਵੱਖ ਕਰ ਲਿਆ ਸੀ ਉਹਨਾਂ ਤੋਂ, ਪਰ ਇਹਦੇ ਬਾਵਜੂਦ ਵੀ ਉਹ ਡਰੇ ਨਹੀਂ।
ਜੀ ਜੀ
ਹੁਣ ਉਹਨਾਂ ਨੇ ਦੁਬਾਰਾ ਇਹ ਬਹੁਤ ਹੀ ਬਹੁਤ ਅਹਿਮ ਮੁੱਦਾ ਸਿੱਖਾਂ ਦੇ ਮਸਲਿਆਂ ਨਾਲ ਸੰਬੰਧਿਤ ਵੀ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੇ ਤੌਰ ਤੇ ਮਾਨਤਾ ਦਿੱਤਾ ਗਿਆ ਹੈ ਨਾ। ਸੋ 1984 ਦੇ ਘਟਨਾਕ੍ਰਮ ਤੋਂ ਬਾਅਦ ਪਿਛਲੇ 40 ਸਾਲਾਂ ਤੋਂ ਭਾਰਤ ਸਰਕਾਰ ਦਾ ਹਰ ਮਹਿਕਮਾ, ਹਰ ਪੋਲੀਟੀਸ਼ੀਅਨ ਤੇ ਹਰ ਪਾਰਟੀ ਆ ਜਿਹੜੀ ਇਹ ਯਤਨ ਕਰ ਰਹੀ ਆ ਵੀ ਸਿੱਖਾਂ ਨੂੰ ਡੀਨੈਸ਼ਨਲਾਈਜ਼ ਕਰਿਆ ਜਾਵੇ, ਸਿੱਖਾਂ ਨੂੰ ਇੱਕ ਕੌਮ ਦੇ ਤੌਰ ਤੇ ਮਾਨਤਾ ਨਾ ਦਿੱਤੀ ਜਾਵੇ।
ਹੂੰ
ਸੋ ਜੇ ਉਹਨਾਂ ਵਿੱਚ ਇੱਕ ਕੌਮ ਦੇ ਵਿਲੱਖਣ ਕੌਮ ਦੇ ਤੌਰ ਤੇ ਮਾਨਤਾ ਦਾ ਜਜ਼ਬਾ ਪੈਦਾ ਹੋ ਗਿਆ ਤਾਂ ਉਹ ਸਾਡੇ ਲਈ ਸੰਕਟ ਖੜੇ ਕਰ ਸਕਦਾ ਹੈ।
ਹੂੰ ਮਤਲਬ ਉਹ ਇੰਨਾ ਡੀਪ ਰੂਟਡ ਹੋ ਕੇ ਜਾ ਰਿਹਾ ਕਿ ਉਹ ਅਖਬਾਰਾਂ ਦੇ ਵਿੱਚ ਬਕਾਇਦਾ ਜਿਹੜਾ ਕੌਮ ਨੂੰ ਐਜ਼ ਏ ਨੇਸ਼ਨ ਨਹੀਂ ਯੂਜ਼ ਕਰ ਰਹੇ, ਜੋ ਕਿ ਉਹਦੀ ਅਸਲ ਟਰਾਂਸਲੇਸ਼ਨ ਹੈਗੀ ਹੈ।
ਨਹੀਂ, ਹਾਂਜੀ ਹਾਂਜੀ
ਮਤਲਬ ਉਹ ਇੰਨਾ ਜ਼ਿਆਦਾ ਗਹਿਰਾਈ ਦੇ ਵਿੱਚ ਜਾ ਰਿਹਾ।
ਬਿਲਕੁਲ, ਉਹ ਕਮਿਊਨਿਟੀ ਉਹ ਕਹੀ ਜਾਂਦੇ ਆ।
ਉਹ ਕਮਿਊਨਿਟੀ ਦੇ।
ਜਦੋਂ ਕਮਿਊਨਿਟੀ ਆ, it means community ਤਾਂ ਇੱਕ ਛੋਟਾ ਜਿਹਾ ਕੋਈ ਭਾਈਚਾਰਾ ਹੈ, ਜਿਹੜੀ ਮੇਨ ਕੌਮ ਆ ਤਾਂ ਹਿੰਦੂ ਕੌਮ ਆ, ਅਸੀਂ ਤਾਂ ਉਹਦਾ ਪਾਰਟ ਹੈਗੇ ਆ।
ਹੂੰ ਹੂੰ ਜੀ
ਜਦੋਂ ਜਿਹੜਾ ਨੇਸ਼ਨ ਦਾ ਇਹ ਹੁੰਦਾ ਵੀ ਜਿਹੜਾ ਕਮਿਊਨਿਟੀ ਹੈਗੀ ਆ ਉਹ ਐਥਨਿਕ ਗਰੁੱਪ ਹੁੰਦਾ।
ਜੀ
ਐਥਨਿਕ ਗਰੁੱਪ ਇੱਕ ਕਲਚਰਲ ਗਰੁੱਪ ਹੁੰਦਾ ਜਿਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਹੁੰਦੀ, ਹਨਾ, ਵੀ ਉਹਦੀਆਂ ਉਹਦੇ ਵਿੱਚ ਸਾਰੀਆਂ ਵਿਲੱਖਣਤਾਵਾਂ ਹੁੰਦੀਆਂ, ਵੱਖਰੀ ਭਾਸ਼ਾ, ਵੱਖਰਾ ਧਰਮ, ਵੱਖਰਾ ਇਤਿਹਾਸ, ਨਿਆਰੀਆਂ ਕਦਰਾਂ ਕੀਮਤਾਂ।
ਹੂੰ ਹੂੰ ਜੀ ਜੀ
ਪਰ ਉਹ ਕੌਮ ਉਦੋਂ ਬਣਦੀ ਆ ਜਦੋਂ ਤਤਕਾਲੀ ਰਾਜਸੀ ਢਾਂਚੇ ਵਿੱਚੋਂ ਆਪਣਾ ਹਿੱਸਾ ਮੰਗਦੀ ਆ, ਤਤਕਾਲੀ ਰਾਜਸੀ ਢਾਂਚੇ ਨੂੰ ਤਬਾਹ ਕਰਕੇ ਆਪਣਾ ਮੁਲਕ ਸਿਰਜਣ ਦੀ ਸਰਗਰਮੀ ਕਰਦੀ।
ਹੂੰ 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 ਜੀ ਜੀ
ਜਿਹੜਾ ਨੈਸ਼ਨਲਿਜ਼ਮ ਆ ਉਹ ਕਿਸੇ ਨੇਸ਼ਨ ਦੀ ਆਪਣਾ ਮੁਲਕ ਸਿਰਜਣ ਦੀ ਸਿਆਸੀ ਸਰਗਰਮੀ ਹੈ। ਸੋ ਜਦੋਂ ਕੌਮ ਦੇ ਤੌਰ ਤੇ ਤੁਹਾਨੂੰ ਮਾਨਤਾ ਮਿਲ ਗਈ ਤਾਂ ਤੁਹਾਡਾ ਨੈਕਸਟ ਸਟੈਪ ਆ ਜਿਹੜਾ ਆਪਣਾ ਮੁਲਕ ਸਿਰਜਣ ਦੀ ਜਿਹੜੀ ਕਾਰਵਾਈ ਹੁੰਦੀ ਆ।
ਹੂੰ ਹੂੰ
ਸੋ charanjit singh channi ਨੇ ਸਿੱਖਾਂ ਨੂੰ ਇੱਕ ਕੌਮ ਦੇ ਤੌਰ ਤੇ ਮਾਨਤਾ ਦਿਵਾਉਣ ਦਾ ਜਿਹੜਾ ਮੁੱਦਾ ਉਠਾਇਆ, ਉਹ ਸਿੱਖਾਂ ਦੀ ਇੱਕ ਬਹੁਤ ਲੰਬੀ ਡਿਮਾਂਡ ਹੈਗੀ ਆ, ਧਰਮ ਯੁੱਧ ਮੋਰਚੇ ਦੀ ਵੀ ਡਿਮਾਂਡ ਹੈ।
ਹੂੰ
ਇਵਨ ਅਕਾਲੀ ਲੀਡਰਸ਼ਿਪ ਨੇ ਧਾਰਾ 25 ਦੀਆਂ ਕਾਪੀਆਂ ਸਾੜੀਆਂ ਨੇ।
ਕਾਪੀਆਂ ਤੱਕ ਸਾੜੀਆਂ ਜੀ।
ਪ੍ਰਕਾਸ਼ ਸਿੰਘ ਬਾਦਲ ਟਰੱਕ ਡਰਾਈਵਰ ਬਣ ਕੇ 1982 ਵਿੱਚ ਗਏ ਆ, ਇੱਕ ਟਰੱਕ ਵਿੱਚ ਪਰਨਾ ਬੰਨ੍ਹ ਕੇ ਗਏ ਆ Parliament ਦੇ ਸਾਹਮਣੇ, ਉਹਨਾਂ ਨੇ ਜਿਸ ਤਰ੍ਹਾਂ ਉਹ ਸਾਪਤੀਆਂ।
ਹੂੰ ਜੀ ਹੂੰ
ਸੋ ਅਸੀਂ charanjit singh channi ਦਾ ਬਹੁਤ ਦਿਲੋਂ ਸਵਾਗਤ ਕਰਦੇ ਹੈਗੇ ਆ ਵੀ Congress ਪਾਰਟੀ ਵਿੱਚ ਰਹਿੰਦੇ ਹੋਏ ਵੀ ਉਹਨਾਂ ਨੇ ਖਾਲਸਾ ਪੰਥ ਦੀਆਂ ਜਿਹੜੀਆਂ ਰਾਜਸੀ ਭਾਵਨਾਵਾਂ ਨੇ ਉਹਨਾਂ ਨੂੰ ਉਜਾਗਰ ਕਰਨ ਦਾ ਯਤਨ ਕਰਿਆ।
ਹੂੰ
ਹਾਲਾਂਕਿ ਸਮੁੱਚੀ ਪ੍ਰੈਸ ਨੇ ਇਹ ਬਲੈਕ ਆਊਟ ਕਰਿਆ, ਸਿਰਫ ਪੰਜਾਬੀ ਦੇ ਦੋ ਅਖਬਾਰਾਂ ਵਿੱਚ ਇਹ ਖਬਰ ਲੱਗੀ ਹੈਗੀ ਆ, ਕਿਸੇ ਵੀ ਨੈਸ਼ਨਲ ਅਖਬਾਰ ਨੇ ਜਿਹੜੀ ਹੈਗੀ ਆ ਉਹ ਖਬਰ ਨਹੀਂ ਲਾਈ।
ਦੋ ਅਖਬਾਰਾਂ ਛਪੇ ਜੀ। ਹੂੰ
ਸੋ ਸਮੁੱਚਾ ਭਾਰਤੀ ਮੀਡੀਆ, ਸਮੁੱਚੇ ਪੋਲੀਟੀਸ਼ੀਅਨ, ਸਮੁੱਚੀ ਅਫਸਰਸ਼ਾਹੀ ਤੇ ਸਮੁੱਚੀ ਜਿਹੜੇ ਅਫਸਰਸ਼ਾਹੀ ਦੇ ਮੀਡੀਆ ਦੇ ਬੰਦਰ ਨੇ, ਉਹ ਸਿੱਖਾਂ ਨੂੰ ਇੱਕ ਕੌਮ ਦੇ ਤੌਰ ਤੇ ਰੈਕਗਨਾਈਜ਼ ਨਹੀਂ ਕਰਨਾ ਚਾਹੁੰਦੇ।
ਹੂੰ
ਹੁਣ ਵਿਦੇਸ਼ਾਂ ਵਿੱਚ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਜ਼ ਨੇ ਆ ਪਿਛਲੇ 2 ਸਾਲਾਂ ਤੋਂ ਸਿੱਖਾਂ ਲਈ ਨੇਸ਼ਨ ਸ਼ਬਦ ਲਿਖਣਾ ਆਰੰਭ ਕਰ ਦਿੱਤਾ।
ਜੀ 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 ਹੂੰ
ਸੋ ਇੰਟਰਨੈਸ਼ਨਲ ਲੈਵਲ ਤੇ Sikh Nation ਦੇ ਤੌਰ ਤੇ ਰੈਕਗਨਾਈਜ਼ ਹੋ ਰਹੇ ਆ।
ਹੂੰ
ਉਸ ਸੰਦਰਭ ਵਿੱਚ ਸਰਦਾਰ charanjit singh channi ਦਾ ਇਹ ਯਤਨ ਆ ਜਿਹੜਾ ਬਹੁਤ ਸ਼ਲਾਘਾਯੋਗ ਹੈ। ਸਮੁੱਚੀਆਂ Sikh ਜਥੇਬੰਦੀਆਂ ਨੂੰ ਇਹਦਾ ਸਵਾਗਤ ਕਰਨਾ ਚਾਹੀਦਾ ਔਰ ਖਾਸ ਕਰਕੇ akali dal ਨੂੰ ਇਸ ਮੁੱਦੇ ਤੇ ਲੜਾਈ ਲੜਨੀ ਚਾਹੀਦੀ ਹੈ।
ਜੀ ਬਿਲਕੁਲ ਜੀ। ਔਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਤਰਾਸਦੀ ਮੌਜੂਦਾ akali dal ਦੀ ਵੀ ਇਹੀ ਹੈ ਤੇ ਕੌਮ ਦੀ ਵੀ ਇਹੀ ਹੈ ਕਿ ਜਿਹੜੇ ਮੁੱਦੇ ਛੱਡ ਦਿੱਤੇ ਗਏ, ਜਿਨ੍ਹਾਂ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਹਜ਼ਾਰਾਂ ਦੇ ਹਿਸਾਬ ਨਾਲ ਕੁਰਬਾਨੀਆਂ ਦਿੱਤੀਆਂ ਗਈਆਂ, ਜਿਨ੍ਹਾਂ ਦੇ ਲਈ ਆਪਾਂ ਕਹਿ ਲਈਏ ਕਿ ਲੱਖਾਂ ਦੇ ਹਿਸਾਬ ਨਾਲ ਧਰਮਯੁੱਧ ਮੋਰਚੇ ਦੇ ਵਿੱਚ ਜਿਸ ਤਰੀਕੇ ਦੀਆਂ ਗ੍ਰਿਫਤਾਰੀਆਂ ਹੋਈਆਂ, ਜਿਹੋ ਜਿਹਾ ਸ਼ਾਂਤਮਈ ਮੋਰਚਾ ਸੀ, ਖਾਲਸਾ ਜੀ ਕੇ ਉਹ ਬੋਲਬਾਲੇ ਜੋ ਕਿ akali dal ਦਾ ਸੰਵਿਧਾਨ ਦੇ ਵਿੱਚ ਇਹ ਚੀਜ਼ਾਂ ਦਰਜ ਹੈਗੀਆਂ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਲੰਮੇ ਸਮੇਂ ਤੋਂ ਜਿਹੜਾ ਹੈ ਲਾਂਭੇ ਕੀਤਾ ਗਿਆ ਹੈ, ਕਿਤੇ ਨਾ ਕਿਤੇ ਆਪਣੇ ਹੀ ਸੰਵਿਧਾਨ ਨੂੰ ਫੋਲੋ ਜਿਹੜਾ ਹੈ ਨਹੀਂ ਕੀਤਾ ਜਾ ਰਿਹਾ। ਔਰ ਇਹੀ ਤਰਾਸਦੀ ਹੈ ਕਿ ਅੱਜ ਜਿਹੜੀ ਕੌਮ ਹੈ ਉਹ ਕਿਤੇ ਨਾ ਕਿਤੇ akali dal ਨੂੰ ਵੀ, ਕਿਉਂਕਿ ਬਾਰ-ਬਾਰ ਤੁਸੀਂ ਸੁਣਿਆ ਹੋਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਬਾਰ-ਬਾਰ ਇਹ ਕਹਿੰਦੇ ਨੇ ਕਿ Congress ਨੂੰ sikh ਵੋਟਾਂ ਪਾ ਰਹੇ ਨੇ, ਭਾਵੇਂ ਕਿ Congress ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਫਿਰ ਵੀ sikh ਉਹਨਾਂ ਦੀ ਸਰਕਾਰ ਬਣਾ ਰਹੇ ਨੇ। ਉਹਦਾ ਮੁੱਖ ਕਾਰਨ ਇਹੀ ਹੈ ਕਿ akali dal, Congress, Aam Aadmi party ਜਾਂ ਭਾਜਪਾ, ਜਿੰਨੀਆਂ ਵੀ ਪਾਰਟੀਆਂ ਨੇ, ਇਹਨਾਂ ਦੇ ਵਿੱਚ ਕੋਈ ਫਰਕ ਰਹਿ ਹੀ ਨਹੀਂ ਗਿਆ। ਜੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ akali dal ਨੇ ਇਹ ਆਪਣੇ ਕੋਰ ਮੁੱਦੇ, ਕੋਰ ਵੈਲਿਊਜ਼, ਇਹਨਾਂ ਨੂੰ ਕਿਤੇ ਨਾ ਕਿਤੇ ਸੰਭਾਲ ਕੇ ਰੱਖਿਆ ਹੁੰਦਾ, ਬਾਰ-ਬਾਰ ਮੋਰਚੇ ਲਾਏ ਹੁੰਦੇ ਜਾਂ ਇਹਨਾਂ ਦੇ ਨਾਲ ਜੁੜੇ ਰਹਿੰਦੇ, ਤੇ ਅੱਜ ਕੌਮ ਵੀ ਕਿਤੇ ਨਾ ਕਿਤੇ akali dal ਦੇ ਨਾਲ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਹੈ ਜੁੜੀ ਰਹਿਣੀ ਸੀ। ਸਰਦਾਰ ਅਵਤਾਰ ਸਿੰਘ ਜੀ, ਅੱਗੇ ਚੱਲਦੇ ਹਾਂ। 1992 ਦੇ ਝੂਠੇ ਪੁਲਿਸ ਮੁਕਾਬਲੇ ਦੇ ਕੇਸ ਦੇ ਵਿੱਚ SI ਤੇ SHO ਨੂੰ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਹੋ ਗਈ। ਸਮਾਂ ਇੰਨਾ ਲੰਮਾ ਪੈ ਗਿਆ ਕਿ 9 ਜਾਣੇ ਆਪਾਂ ਕਹਿ ਲਈਏ ਕਿ ਜਿਨ੍ਹਾਂ ਦੇ ਉੱਤੇ ਪਰਚਾ ਸੀ, 2 ਬਰੀ ਹੋ ਗਏ, ਪੰਜਾਂ ਦੀ ਮੌਤ ਹੋ ਗਈ ਤੇ 2 ਨੂੰ ਜਿਹੜੀ ਹੈ ਸਜ਼ਾ ਦਿੱਤੀ ਗਈ।
ਸਜ਼ਾ ਹੋਈ ਹੈ।
ਕੀ ਕਹੋਗੇ?
ਹਾਂਜੀ, ਸੋ ਪਰਿਵਾਰ ਨੇ ਵੀ ਇਹ ਕਿਹਾ ਵੀ ਸਾਨੂੰ ਅਧੂਰੀ ਸਜ਼ਾ ਲੱਗਦੀ ਹੈਗੀ ਆ, ਵੀ ਜਿਹੜੇ 5 ਬੰਦੇ ਤਾਂ ਮਾਰੇ ਗਏ ਆ, ਸੋ ਉਹ ਵੀ ਜੇ ਹੁੰਦਾ, ਜਿੰਨੀ ਤਕਲੀਫ ਅਸੀਂ ਸਹੀ ਆ ਆਪਣੇ ਬੱਚਿਆਂ ਦੇ ਮੌਤ ਦੀ, ਹਨਾ, ਝੂਠੇ ਪੁਲਿਸ ਮੁਕਾਬਲਿਆਂ ਦੀ, ਔਰ ਜਿਨ੍ਹਾਂ ਨੂੰ ਟੈਰਰਿਜ਼ਮ ਕਹਿ ਕੇ ਮਾਰ ਦਿੱਤਾ ਗਿਆ, ਹਨਾ, ਵੀ ਸੋ ਉਹ ਤਕਲੀਫ ਜੇ ਉਹ ਵੀ ਸਹਿੰਦੇ, ਉਹਨਾਂ ਨੂੰ ਪਤਾ ਲੱਗਦਾ ਵੀ ਕਿਸੇ ਦੇ ਬੱਚੇ ਨੂੰ ਕਿਸ ਤਰ੍ਹਾਂ ਚੁੱਕ ਕੇ ਸਿਰਫ ਆਪਣੇ ਪੈਸੇ ਬਣਾਉਣ ਲਈ ਜਾਂ ਆਪਣੇ ਸਟਾਰ ਵਧਾਉਣ ਲਈ ਜਿਹੜੀਆਂ ਫੀਤੀਆਂ ਲਾਉਣੀਆਂ ਚਾਹੀਦੀਆਂ।
ਹੂੰ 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 ਹੂੰ
ਸੋ ਪਰਿਵਾਰ ਨੇ ਜਿਸ ਤਰ੍ਹਾਂ ਇੱਕ ਉਦਾਸੀਨ ਜਿਹੜਾ ਪਰਿਵਾਰ ਦਾ ਸੀਗਾ, ਸੋ 1992 ਦਾ ਇਹ ਮੁਕਾਬਲਾ ਹੈਗਾ ਨਵੰਬਰ ਦੇ ਵਿੱਚ ਛੇਹਰਟਾ ਪੁਲਿਸ ਥਾਣੇ ਦਾ। ਤੁਸੀਂ ਦੇਖੋ ਪਿਛਲਾ ਜਿਹੜਾ ਸਤਨਾਮ ਸਿੰਘ ਥਾਣੇਦਾਰ ਨੂੰ ਵੀ ਸਜ਼ਾ ਹੋਈ, ਉਹ ਵੀ ਛੇਹਰਟਾ ਪੁਲਿਸ, ਇਹ ਸਰਹਾਲੀ, ਛੇਹਰਟਾ ਤੇ ਤਰਨ ਤਾਰਨ ਦੇ ਹਾਂ ਜਿਹੜਾ ਹਾਂਜੀ ਹੋਏ ਆ, ਸੋ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ।
ਹੂੰ ਮਤਲਬ ਉਹੀ ਮਾਝੇ ਦਾ ਉਹ ਵਾਲਾ ਏਰੀਆ ਜਿੱਥੇ ਆਪਾਂ ਕਹਿ ਲਈਏ ਕਿ ਬਹੁਤ ਸਾਰੇ ਮੁਕਾਬਲੇ ਕੀਤੇ ਗਏ। ਹੂੰ ਹੂੰ
ਸੋ ਉਹਦੇ ਵਿੱਚ ਹੀ ਇਹ ਸੀਗਾ ਸਰਦਾਰ ਬਲਦੇਵ ਸਿੰਘ ਅਤੇ ਲਖਵਿੰਦਰ ਸਿੰਘ, ਦੋ ਜਣਿਆਂ ਨੂੰ ਜਿਹੜਾ ਹੈਗਾ ਚੁੱਕਿਆ ਗਿਆ। ਇੱਕ ਨੂੰ ਘਰ ਚੋਂ ਚੁੱਕਿਆ ਗਿਆ, ਮੇਰੇ ਖਿਆਲ ਦੂਸਰੇ ਨੂੰ ਵੀ ਸ਼ਾਇਦ ਹਾਂ ਘਰਾਂ ਚੋਂ ਹੀ ਬਹੁਤ ਸਾਰੇ ਲੋਕਾਂ ਦੇ ਸਾਹਮਣੇ ਚੁੱਕਿਆ ਗਿਆ।
ਹੂੰ
ਸੋ ਇਹ ਜਿਸ ਤਰ੍ਹਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਵੱਲੋਂ ਜਿਹੜੀ ਸੂਚੀ ਬਣਾਈ ਗਈ ਸੀ, ਇਹ ਦੋਵੇਂ ਨੌਜਵਾਨ ਉਹਦੇ ਵਿੱਚ ਆਉਂਦੇ ਸੀ। ਸੋ ਸੁਪਰੀਮ ਕੋਰਟ ਨੇ ਫਿਰ ਇਹ ਕੇਸ ਆ ਜਿਹੜੇ CBI ਦੇ ਸਪੁਰਦ ਕਰੇ ਸੀ।
ਹੂੰ ਹੂੰ
ਸੋ CBI ਵੱਲੋਂ ਜਾਂਚ ਕਰਕੇ ਅੱਜ ਕੇਸ ਨੂੰ 30-32 ਸਾਲਾਂ ਬਾਅਦ ਸਿਰੇ ਪਹੁੰਚਾਇਆ ਗਿਆ। ਠੀਕ ਹੈ, ਸਜ਼ਾ ਹੋਈ ਆ, ਦੋ ਜਣੇ ਹੀ ਬਚੇ ਆ, ਪਰ ਜੇ ਬਾਕੀਆਂ ਨੂੰ ਵੀ ਸਜ਼ਾ ਹੁੰਦੀ ਤਾਂ ਜਿਹੜਾ ਹੈਗਾ ਪਰਿਵਾਰ ਨੂੰ ਇੱਕ ਸ਼ਾਂਤੀ ਮਿਲਣੀ ਸੀ ਵੀ ਸਾਡੇ ਨੌਜਵਾਨਾਂ ਨੂੰ ਕਤਲ ਕਰਨ ਵਾਲੇ ਆ ਜਿਹੜੇ ਉਹਨਾਂ ਨੂੰ ਸਜ਼ਾ ਮਿਲੀ ਹੈ।
ਹੂੰ
ਸੋ ਇੱਕ ਇਹਦਾ ਵਿਲੱਖਣ ਪੱਖ ਇਹ ਹੈਗਾ, ਪੰਜਾਬੀ ਟ੍ਰਿਬਿਊਨ ਜਿਹੜਾ ਅਖਬਾਰ ਹੈਗਾ ਚੰਡੀਗੜ੍ਹ ਤੋਂ ਛਪਦਾ, ਜਿਹਨੂੰ ਆਮ ਤੌਰ ਤੇ ਕਾਮਰੇਡਾਂ ਦਾ ਅਖਬਾਰ ਕਿਹਾ ਜਾਂਦਾ, ਜਿਹੜਾ ਉਹਦਾ ਪਹਿਲਾ ਸੰਪਾਦਕ ਸੀ ਉਹ ਇੱਕ ਪੁਲਿਸ ਅਫਸਰ ਸੀ।
ਹੂੰ ਜੀ।
ਸੋ ਉਹਦੀ ਅਗਵਾਈ ਹੇਠ ਕਦੇ ਵੀ ਸਿੱਖਾਂ ਤੇ ਹੋਏ ਜ਼ੁਲਮਾਂ ਦੀ ਇਸ ਤਰ੍ਹਾਂ ਦੀ ਗੱਲ ਪੰਜਾਬੀ ਟ੍ਰਿਬਿਊਨ ਵਿੱਚ ਨਹੀਂ ਸੀ ਹੋਈ। ਪਰ ਇਸ ਪੁਲਿਸ ਮੁਕਾਬਲੇ ਦੀ ਖਬਰ ਆਉਣ ਤੋਂ ਬਾਅਦ, ਇਸ ਕੇਸ ਦੀ ਖਬਰ ਆਉਣ ਤੋਂ ਬਾਅਦ ਬਕਾਇਦਾ ਸੰਪਾਦਕੀ ਲਿਖਿਆ ਗਿਆ ਵੀ ਜਿਹੜਾ, ਔਰ ਉਹਦੇ ਵਿੱਚ ਇਹ ਲਿਖਿਆ ਗਿਆ ਵੀ ਇਹ ਬਾਕੀ ਦੇ ਪੁਲਿਸ ਅਫਸਰਾਂ ਨੂੰ ਇੱਕ ਤਰ੍ਹਾਂ ਨਾਲ ਇਹ ਸੰਦੇਸ਼ ਦਿੱਤਾ ਅਦਾਲਤ ਨੇ ਵੀ ਜੇ ਤੁਸੀਂ ਜਿਹੜਾ ਸ਼ਾਰਟ ਸਰਕਟ ਰੂਟ ਆ, ਉਹਦੇ ਵਿੱਚ ਇਹ ਲਿਖਿਆ ਸੰਪਾਦਕੀ ਵਿੱਚ ਵੀ ਜੇ ਤੁਸੀਂ ਕਿਸੇ ਬੰਦੇ ਨੂੰ ਅਦਾਲਤੀ ਪ੍ਰੋਸੈਸ ਤੋਂ ਬਿਨਾਂ ਖਤਮ ਕਰਕੇ ਆਪਣੀ ਵਾਹ ਵਾਹ ਖੱਟਣੀ ਚਾਹੁੰਦੇ ਆ ਤਾਂ ਇਹ ਤੁਹਾਡੇ ਲਈ ਜਾਇਜ਼ ਨਹੀਂ ਹੈਗਾ, ਤੁਹਾਨੂੰ ਕਾਨੂੰਨ ਦੀ ਪ੍ਰਕਿਰਿਆ ਜਿਹੜੀ ਉਹ ਲੈ ਕੇ ਆਉਣੀ ਪਵੇਗੀ।
ਹੂੰ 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 ਜੀ। ਹੂੰ ਜੀ ਹੂੰ ਹੂੰ
ਸੋ ਅਸੀਂ ਜਿੱਥੇ ਅਦਾਲਤ ਦਾ, CBI ਦੇ ਆਪਾਂ ਕਹਿ ਸਕਦੇ ਵੀ ਬਹੁਤ ਪ੍ਰੋਫੈਸ਼ਨਲ ਅਫਸਰ ਸਾਹਿਬਾਨ ਦਾ ਜਿਹੜਾ ਸਵਾਗਤ ਕਰਦੇ ਆ, ਉਹਨਾਂ ਦਾ ਧੰਨਵਾਦ ਵੀ ਕਰਦੇ ਆ, CBI ਦੇ ਵਕੀਲਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਹੁਤ ਲੰਬੀ ਲੜਾਈ ਲੜ ਕੇ ਇਸ ਕੇਸ ਨੂੰ ਸਿਰੇ ਤੇ ਪਹੁੰਚਾਇਆ। ਉੱਥੇ ਅਸੀਂ ਪੰਜਾਬੀ ਟ੍ਰਿਬਿਊਨ ਦੀ ਸੰਪਾਦਕੀ ਮੰਡਲ ਵਿੱਚ ਆਈ ਇਸ ਤਬਦੀਲੀ ਦਾ ਵੀ ਸਵਾਗਤ ਕਰਦੇ ਹਾਂ ਵੀ ਉਹ ਘੱਟੋ ਘੱਟ ਉਹਨਾਂ ਦੀ ਜਿਹੜਾ ਪਿਛਲਾ ਐਡੀਟਰ ਸੀਗਾ ਉਹ ਕਿਉਂਕਿ ਸਿੱਖ ਵਿਰੋਧੀ ਸਾਰਾ ਉਹਦੇ ਪੈਟਰਨ ਸੀਗਾ, ਗਿਣਤੀ ਪੰਜਾਬੀ ਟ੍ਰਿਬਿਊਨ ਦੀ 60,000 ਤੋਂ ਘਟ ਕੇ 35,000 ਤੱਕ ਆ ਗਈ ਸੀ।
ਹੂੰ ਹੂੰ
ਸੋ ਹੁਣ ਜੇ ਉਹ ਸਿੱਖਾਂ ਦੇ ਜਜ਼ਬਿਆਂ ਦੀ ਗੱਲ ਕਰਨਗੇ ਤਾਂ ਅਸੀਂ ਸਮਝਦੇ ਹਾਂ ਵੀ ਇਹ ਚੰਗਾ ਅਖਬਾਰ ਆ ਜਿਹੜਾ ਆਪਣੀ ਅੱਗੇ ਵਧ ਸਕਦਾ।
ਜੀ
ਸੋ 1992 ਦੇ ਇੱਕ ਹੋਰ ਪੁਲਿਸ ਮੁਕਾਬਲੇ, ਝੂਠੇ ਪੁਲਿਸ ਮੁਕਾਬਲੇ ਵਿੱਚ SHO ਤੇ ਸਬ ਇੰਸਪੈਕਟਰ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ।
ਜੀ ਜੀ ਬਿਲਕੁਲ ਜੀ।